ਜਿਸ ਦਿਨ ਲੈ ਕੇ ਆਏ, ਪੂਰਾ ਪੈਰ ਗਲਿਆ ਹੋਇਆ ਸੀ ਇਹਦਾ, ਘਰ 'ਚ ਪਿਆ ਸੀ ਇਕੱਲਾ ਹੀ, ਹੱਡੀਆਂ ਦਾ ਪਿੰਜਰ ਹੀ ਸੀ। ਇਹਦਾ ਭਰਾ ਨਾਲ ਆਇਆ ਸੀ। ਦੇਖੋ ਕਿੰਨਾ ਖੂਨ ਸਫੇਦ ਹੋ ਗਿਆ। ਇੱਕ ਦਿਨ ਰਿਹਾ ਨਾਲ, ਦੂਏ ਦਿਨ ਉਹ ਵੀ ਭੱਜ ਗਿਆ ਛੱਡ ਕੇ। ਇਹਦੇ ਭਰਾ ਨੂੰ ਬੇਨਤੀ ਹੈ, ਬਾਈ ਤੂੰ ਛੱਡ ਕੇ ਭੱਜ ਗਿਆ ਯਾਰ, ਸਾਨੂੰ ਦੱਸ ਕੇ ਤਾਂ ਜਾਂਦਾ। ਇਸ ਤੋਂ ਵੱਧ ਮਾੜੇ ਕੀ ਹਾਲਾਤ ਹੋਣਗੇ, ਬੰਦੇ ਦੇ ਕੀੜੇ ਪੈ ਗਏ। ਇਸ ਤੋਂ ਵੱਧ ਮਾੜੇ ਹਾਲਾਤ ਕੀ ਹੋਣਗੇ, ਬੰਦਾ ਆਪਣੇ ਘਰ 'ਚ ਹੀ ਲਵਾਰਸ ਪਿਆ। ਇਹ ਆਪ ਵੀ ਮੰਨਦਾ ਇਹਦੀਆਂ ਗਲਤੀਆਂ ਕਰਕੇ ਬਣੀ ਆ। ਨਸ਼ੇ ਕਰਦਾ ਸੀ, ਪੋਸਤ ਖਾਂਦਾ ਸੀ, ਟਰੱਕ ਡਰਾਈਵਰ ਸੀਗਾ, ਪੋਸਤ ਮਿਲਣੋਂ ਹਟ ਗਈ, ਗੋਲੀਆਂ ਖਾਣ ਲੱਗ ਗਿਆ, ਗੋਲੀਆਂ ਨੇ ਆਹ ਹਾਲਾਤ ਕਰ। ਰੋ ਨਾ ਹੁਣ, ਰੋ ਨਾ ਪ੍ਰਦੀਪ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਪ੍ਰਦੀਪ ਸਿੰਘ ਨਾਂ ਇਹਦਾ। ਇਹ ਵੀਰ ਕਿਲੀ ਚਹਿਲਾਂ ਪਿੰਡ ਤੋਂ ਆ, ਮੋਗੇ ਜ਼ਿਲ੍ਹੇ ਦਾ ਪਿੰਡ ਆ। ਜਿਸ ਦਿਨ ਲੈ ਕੇ ਆਏ, ਪੂਰਾ ਪੈਰ ਗਲਿਆ ਹੋਇਆ ਸੀ ਇਹਦਾ, ਘਰ 'ਚ ਪਿਆ ਸੀ ਇਕੱਲਾ ਹੀ, ਹੱਡੀਆਂ ਦਾ ਪਿੰਜਰ ਹੀ ਸੀ ਬਸ। ਹੁਣ ਤਾਂ ਚਾਰ ਪੰਜ ਦਿਨਾਂ ਤੋਂ ਥੋੜਾ ਰਿਕਵਰ ਕਰ ਗਿਆ। ਇਹਦਾ ਭਰਾ ਨਾਲ ਆਇਆ ਸੀ। ਦੇਖੋ ਕਿੰਨਾ ਖੂਨ ਸਫੇਦ ਹੋ ਗਿਆ। ਇੱਕ ਦਿਨ ਰਿਹਾ ਨਾਲ, ਦੂਏ ਦਿਨ ਉਹ ਵੀ ਭੱਜ ਗਿਆ ਛੱਡ ਕੇ। ਉਹਨੂੰ ਇਦਾਂ ਭਰਾ ਨੂੰ ਭਰਾ ਛੱਡ ਕੇ ਭੱਜ ਰਿਹਾ, ਪੁੱਤ ਨੂੰ ਮਾਂ ਛੱਡ ਕੇ ਭੱਜ ਜਾਂਦੀ ਆ, ਭੈਣ ਨੂੰ ਭਰਾ, ਭਰਾ ਨੂੰ ਭੈਣ ਛੱਡ ਕੇ ਚਲੇ ਜਾਂਦੀ ਆ, ਦਾਦੇ ਨੂੰ ਪੋਤਾ, ਪੋਤਾ ਦਾਦੀ ਨੂੰ ਛੱਡ ਕੇ ਚਲੇ ਜਾਂਦਾ। ਪਰ ਕਿਤੇ ਨਾ ਕਿਤੇ ਹਜੇ ਵੀ ਉਹ ਰਿਸ਼ਤੇ ਬਚੇ ਹੋਏ ਨੇ ਜਿੱਥੇ ਇਨਸਾਨੀਅਤ ਦਾ ਰਿਸ਼ਤਾ ਵੱਡਾ ਮੰਨਿਆ ਜਾਂਦਾ, ਜਿੱਥੇ ਉਹ ਲੋਕ ਜਿਹੜੇ ਕੁਝ ਵੀ ਕਿਸੇ ਦਾ ਕੁਝ ਨਹੀਂ ਲੱਗਦੇ, ਉਹ ਆਪਣਾ ਫਰਜ਼ ਨਿਭਾਈ ਜਾਂਦੇ ਨੇ। ਜਿਵੇਂ ਕਿ ਸਾਡੇ ਕੋਲੇ ਆਉਂਦੇ ਜ਼ਿਆਦਾਤਰ ਮੈਂਬਰਾਂ ਨੂੰ ਉਹ ਰੱਬ ਰੂਪੀ ਲੋਕ ਹੀ ਛੱਡ ਕੇ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਕਿਤੇ ਨਾ ਕਿਤੇ ਦਇਆ ਦੀ ਭਾਵਨਾ ਹੁੰਦੀ ਹੈ। ਪਰ ਦੁੱਖ ਇਸ ਗੱਲ ਦਾ ਵੀ ਇੱਕ ਪਾਸੇ ਪੂਰਾ ਪਿੰਡ ਵਸਦਾ ਤੇ ਉਸ ਪਿੰਡ ਦੇ ਵਿੱਚ ਇੱਕ ਘਰ ਦੇ ਵਿੱਚ ਇੱਕ ਬੰਦਾ ਪਿਆ, ਉਹਦੇ ਕੀੜੇ ਪਏ ਹੋਏ ਆ, ਹੱਡੀਆਂ ਦਾ ਪਿੰਜਰ ਬਣ ਗਿਆ, ਮਰਨ ਕਿਨਾਰੇ ਆ, ਭੁੱਖਾ ਪਿਆਸਾ ਪਿਆ, ਤੇ ਉਹਦੀ ਕੋਈ ਬਾਂਹ ਨਹੀਂ ਫੜਦਾ, ਸਿਰਫ ਇਸ ਕਰਕੇ ਵੀ ਇਹ ਜੀ ਨਸ਼ੇ ਕਰਦਾ ਸੀ। ਭਰਾਵੋ, ਕਮੀਆਂ ਤਾਂ ਸਾਰਿਆਂ 'ਚ ਹੀ ਆ ਆਪਣੇ 'ਚ, ਪਰ ਜਿੰਨਾ ਚਿਰ ਆਪਾਂ ਡਿੱਗਦੇ ਨਹੀਂ ਓਨਾ ਟਾਈਮ ਆਪਾਂ ਸਰਦਾਰ ਆ ਤੁਰੇ ਫਿਰ। ਜਦੋਂ ਡਿੱਗ ਪੈਂਦੇ ਆ, ਜਦੋਂ ਹੀ ਆਪਾਂ ਨੂੰ ਕਿਸੇ ਹੋਰ ਦੇ ਸਹਾਰੇ ਦੀ ਲੋੜ ਪੈਂਦੀ ਆ, ਉਦੋਂ ਸਾਡੀਆਂ ਕਮੀਆਂ ਜ਼ਿਆਦਾ ਦਿਖਣ ਲੱਗ ਜਾਂਦੀਆਂ ਲੋਕਾਂ ਨੂੰ। ਇਸ ਕਰਕੇ ਮੇਰੀ ਬੇਨਤੀ ਆ, ਐਦਾਂ ਦੀ ਹਾਲਤ ਵਿੱਚ ਬੰਦੇ ਦੇ ਹਾਲਾਤ ਦੇਖਿਆ ਕਰੋ, ਬੰਦੇ ਦੀਆਂ ਕਮੀਆਂ ਨਾ ਦੇਖਿਆ ਕਰੋ। ਇਸ ਤੋਂ ਵੱਧ ਮਾੜੇ ਕੀ ਹਾਲਾਤ ਹੋਣਗੇ, ਬੰਦੇ ਦੇ ਕੀੜੇ ਪੈ ਗਏ। ਇਸ ਤੋਂ ਵੱਧ ਮਾੜੇ ਹਾਲਾਤ ਕੀ ਹੋਣਗੇ, ਬੰਦਾ ਆਪਣੇ ਘਰ 'ਚ ਹੀ ਲਵਾਰਸ ਪਿਆ। ਇਸ ਤੋਂ ਵੱਧ ਮਾੜੇ ਹਾਲਾਤ ਕੀ ਹੋ ਜਾਣਗੇ, ਬੰਦਾ ਮੰਨ ਲਓ ਮਲ ਮੂਤਰ ਆਪਣਾ ਖਾਣ ਲਈ ਮਜਬੂਰ ਹੋ ਜਾਂਦਾ। ਇਸ ਤੋਂ ਵੱਧ ਮਾੜੇ ਹਾਲਾਤ ਕੀ ਹੋਣਗੇ, ਬੰਦਾ ਹੱਡੀਆਂ ਦਾ ਪਿੰਜਰ ਬਣ ਗਿਆ, ਤਿੰਨ ਤਿੰਨ ਚਾਰ ਚਾਰ ਦਿਨ ਭੁੱਖਾ ਹੀ ਪਿਆ ਰਹਿੰਦਾ। ਤੇ ਉਦੋਂ ਵੀ ਜੇ ਅਸੀਂ ਉਹਦੀਆਂ ਗੱਲਾਂ ਕਰੀਏ, ਕਮੀਆਂ ਲੱਭੀਏ, ਜੀ ਇਹ ਨਸ਼ੇੜੀ ਆ, ਜੀ ਇਹ ਸ਼ਰਾਬ ਪੀਂਦਾ ਸੀ, ਜੀ ਇਹ ਡੋਡੇ ਖਾਂਦਾ ਸੀ। ਭਰਾਵੋ, ਭਾਈ ਕਨ੍ਹਈਆ ਜੀ ਦੇ ਵਾਰਸ, ਜਿਨ੍ਹਾਂ ਨੇ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ, ਕੀ ਗੱਲਾਂ ਕਰਦੇ ਆ? ਉਸ ਟਾਈਮ ਤਾਂ ਬਾਂਹ ਫੜਨਾ ਫਰਜ਼ ਬਣਦਾ ਸਾਡਾ। ਜੇ ਅੱਜ ਪ੍ਰਦੀਪ ਦੀ ਇਹ ਹਾਲਤ ਬਣੀ ਆ, ਇਹ ਆਪ ਵੀ ਮੰਨਦਾ ਇਹਦੀਆਂ ਗਲਤੀਆਂ ਕਰਕੇ ਬਣੀ ਆ। ਨਸ਼ੇ ਕਰਦਾ ਸੀ, ਪੋਸਤ ਖਾਂਦਾ ਸੀ, ਟਰੱਕ ਡਰਾਈਵਰ ਸੀਗਾ, ਪੋਸਤ ਮਿਲਣੋਂ ਹਟ ਗਈ, ਗੋਲੀਆਂ ਖਾਣ ਲੱਗ ਗਿਆ, ਗੋਲੀਆਂ ਨੇ ਆਹ ਹਾਲਾਤ ਕਰ। ਰੋ ਨਾ ਹੁਣ, ਰੋ ਨਾ ਪ੍ਰਦੀਪ। ਤੇਰਾ ਵਿਆਹ ਹੋਇਆ ਸੀ ਵੀਰੇ? ਰੋ ਨਾ, ਬਸ ਕਰ, ਬਸ ਕਰ, ਚੁੱਪ ਕਰ ਜਾ ਹੁਣ। ਅਸੀਂ ਤੇਰੇ ਭਰਾ ਹੀ ਆ ਹੁਣ, ਠੀਕ ਆ? ਤੇਰੇ ਬੱਚੇ ਸੀਗੇ ਕੋਈ? ਕਿੰਨੇ ਬੱਚੇ ਆ?
ਇੱਕ ਗੁੜੀਆ ਸੀਗੀ, ਉਹ ਵੀ ਲੈ ਕੇ ਚਲੀ ਗਈ।
ਅੱਛਾ, ਉਹ ਵੀ ਚਲੇ ਗਈ ਗੁੜੀਆ ਵੀ। ਕਿੰਨੇ ਕੁ ਸਾਲਾਂ ਦੀ ਸੀ?
ਸੱਤਾਂ ਸਾਲਾਂ ਦੀ ਕੁੜੀ।
ਸੱਤਾਂ ਸਾਲਾਂ ਦੀ ਸੀ ਜਦੋਂ ਤੇਰੀ ਘਰ ਵਾਲੀ ਛੱਡ ਕੇ ਗਈ ਹੈ ਤੈਨੂੰ।
ਨਾਲ ਲੈ ਕੇ।
ਕਿਹੜੇ ਪਿੰਡ ਵਿਆਹਿਆ ਸੀ ਤੂੰ?
ਖੋਸੇ।
ਖੋਸਾ ਰਣਧੀਰ, ਖੋਸਾ ਪਾਂਡੋ, ਖੋਸਾ ਕੋਟਲਾ?
ਰਣਧੀਰ।
ਖੋਸਾ ਰਣਧੀਰ ਵਿਆਹਿਆ ਸੀ। ਕੋਈ ਨਾ, waheguru ਕਿਰਪਾ ਕਰਨਗੇ ਸੱਚੇ ਪਾਤਸ਼ਾਹ। ਤੂੰ ਤਕੜਾ ਹੋ ਜਾ, ਤੰਦਰੁਸਤ ਹੋ ਜਾ ਬਸ। ਫਿਰ ਪਛਤਾਏ ਕਿਆ ਹੋਏ ਜਬ ਚਿੜੀਆਂ ਚੁੱਗ ਗਈ ਖੇਤ। ਕਈ ਵਾਰੀ ਹਾਲਾਤ ਇਦਾਂ ਦੇ ਬਣ ਜਾਂਦੇ ਆ, ਬਾਅਦ ਚ ਪਛਤਾਉਣ ਦਾ ਵੀ ਕੁਝ ਵਾਪਸ ਨਹੀਂ ਹੁੰਦਾ, ਕੁਝ ਮੁੜ ਕੇ ਨਹੀਂ ਆਉਂਦਾ। ਇਸ ਤਰ੍ਹਾਂ ਦੇ ਜਿਹੜੇ ਵੀਰ ਨੇ ਸਾਡੇ, ਜਿਹੜੇ ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ ਖਾਂਦੇ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਭਰਾਵੋ, ਸਭ ਤੋਂ ਮਾੜਾ ਨਸ਼ਾ, ਚਿੱਟੇ ਤੋਂ ਵੀ ਮਾੜਾ ਨਸ਼ਾ ਵਾ ਜੀਭ ਥੱਲੇ ਰੱਖਣ ਵਾਲੀ ਗੋਲੀ, ਚਿੱਟੇ ਤੋਂ ਵੀ ਮਾੜੀ ਆ। ਤੁਸੀਂ ਸਵੇਰੇ ਸਾਜਰੇ ਉੱਠਦੇ ਹੋ, ਪਹਿਲਾਂ ਲਾਈਨਾਂ 'ਚ ਖੜ੍ਹ ਕੇ ਗੋਲੀਆਂ ਲੈਂਦੇ ਹੋ, ਫਿਰ ਦਿਹਾੜੀ ਜਾਂਦੇ ਹੋ। ਤੁਹਾਡਾ ਲੀਵਰ, ਤੁਹਾਡੀ ਕਿਡਨੀ, ਤੁਹਾਡਾ ਬ੍ਰੇਨ ਬਿਲਕੁਲ ਡੈਮੇਜ ਕਰ ਦੇਣਾ ਇਹਨੇ। ਆ ਹੁਣ ਵੀਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਪੈਂਤੀ ਛੱਤੀ ਕਿਲੋ ਭਾਰ ਰਹਿ ਗਿਆ ਸੀ ਜਦੋਂ ਆਇਆ ਇੱਥੇ ਸਾਡੇ, ਹੱਡੀਆਂ ਹੀ ਰਹਿ ਗਈਆਂ ਇਕੱਲੀਆਂ। ਜੇ ਕੋਈ ਮਾੜੀ ਮੋਟੀ ਸੱਟ ਫੇਟ ਲੱਗ ਗਈ ਤੇ ਤੁਸੀਂ ਜੀਭ ਥੱਲੇ ਰੱਖਣ ਵਾਲੀ ਗੋਲੀ ਖਾਂਦੇ ਹੋ, ਉਹ ਜ਼ਖਮ ਰਿਕਵਰ ਹੀ ਨਹੀਂ ਹੋਣਾ ਤੁਹਾਡਾ, ਕਿਉਂਕਿ ਕਾਲਾ ਪੀਲੀਆ ਤੁਹਾਨੂੰ ਸੌ ਪਰਸੈਂਟ ਪੱਕਾ ਹੋਣਾ ਹੀ ਹੋਣਾ ਜਿਹੜਾ ਬੰਦਾ ਜੀਭ ਥੱਲੇ ਰੱਖੇ ਵਾਲੀ ਗੋਲੀ ਖਾਂਦਾ ਵਾ। ਤੇ ਇਸ ਕਰਕੇ ਬੇਨਤੀ ਆ, ਤੁਸੀਂ ਵੀ ਥੋੜ੍ਹਾ ਆਪਦੀ ਬਚਤ ਕਰੋ, ਜੇ ਜਾਨ ਆ ਤਾਂ ਜਹਾਨ ਆ। ਇਹਦੇ ਭਰਾ ਨੂੰ ਬੇਨਤੀ ਆ, ਬਾਈ ਤੂੰ ਛੱਡ ਕੇ ਭੱਜ ਗਿਆ ਯਾਰ, ਸਾਨੂੰ ਦੱਸ ਕੇ ਤਾਂ ਜਾਂਦਾ, ਐਂਟਰੀ ਪਾ ਕੇ ਚਲੇ ਜਾਂਦਾ, ਤੂੰ ਕੋਈ ਗੁਲਾਮ ਥੋੜ੍ਹੀ ਸੀ ਸਾਡਾ, ਜੇ ਤੂੰ ਜਾਣਾ ਸੀ ਚਲਿਆ ਜਾਂਦਾ। ਪਰ ਹੁਣ ਇਹਦੇ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ ਸਾਡੀ ਵੀਡੀਓ ਦੇਖਦੇ ਆ ਤਾਂ ਉਹਨਾਂ ਨੂੰ ਬੇਨਤੀ ਹੈ ਬਾਈ ਮਿਲ ਕੇ ਜਾਓ ਆ ਕੇ, ਇਹ ਠੀਕ ਹੋ ਜਾਊਗਾ, ਕੋਈ ਇਹਨੂੰ ਵੱਡੀ ਪ੍ਰੋਬਲਮ ਨਹੀਂ, ਇਹ ਉੱਠ ਕੇ ਤਕੜਾ ਹੋ ਕੇ ਆਪਣਾ ਜੀਵਨ ਬਤੀਤ ਕਰ ਸਕਦਾ, ਪਰ ਤੁਹਾਡੇ ਸਾਥ ਦੀ ਲੋੜ ਹੈ, ਤੁਹਾਡੇ ਹੌਸਲੇ ਦੀ ਲੋੜ। Waheguru ਜੀ ਕਾ ਖਾਲਸਾ, waheguru.